ਨਵਜੋਤ ਸਿੰਘ ਸਿੱਧੂ, ਕੀ ਇਹ ਸਿਆਸਤ ਦੇ ਵਿੱਚ ਕੋਈ ਨਵੇਂ ਤਰੀਕੇ ਤੋਂ ਚੌਕੇ ਛੱਕੇ ਲਾਉਣ ਦੀ ਤਿਆਰੀ ਹੈ ਜੀ? ਇਹ ਨਵਾਂ 2020 ਖੇਡਣ ਆ ਰਹੇ ਨੇ? ਕੀ ਸਿਆਸਤ ਪਾਰਟ ਟਾਈਮ ਜੌਬ ਹੁੰਦੀ ਹੈ ਜੀ, ਜਦੋਂ ਜੀ ਕਰੇ ਆ ਜਾਓ ਤੇ ਜਦੋਂ ਜੀ ਕਰੇ ਚੱਲ ਜਾਓ? ਜਾਂ ਸੱਚਮੁੱਚ ਉਹਨਾਂ ਦਾ ਪੰਜਾਬ ਏਜੰਡੇ ਵਾਲਾ, ਪੰਜਾਬ ਫਿਕਰ ਵਾਲਾ ਦਰਦ ਫਿਰ ਜਾਗ ਪਿਆ? ਅੱਜ ਦੀ ਮੁਲਾਕਾਤ ਦੇ ਰਾਜ਼ ਕੀ ਨੇ, ਇੱਥੋਂ ਗੱਲ ਤੋਰਿਓ ਸਰਦਾਰ ਹਮੀਰ ਸਿੰਘ ਜੀ।
ਨਵਜੋਤ ਸਿੰਘ ਸਿੱਧੂ ਅਸਲ ਦੇ ਵਿੱਚ ਸ਼ੁਰੂ ਤੋਂ ਹੀ ਬਾਈ ਡਿਫਾਲਟ ਪੋਲਿਟਿਕਸ 'ਚ ਆਏ ਲੀਡਰ ਨੇ। ਮਤਲਬ ਉਹ ਕੋਈ ਪੋਲੀਟੀਕਲ ਇਹ ਨਹੀਂ ਸੀ ਇਮੇਜ। ਪਹਿਲਾਂ ਉਹ ਕ੍ਰਿਕਟਰ ਦੇ ਤੌਰ ਦੇ ਉੱਤੇ ਸੀਗੇ, ਫਿਰ ਕ੍ਰਿਕਟਰ ਦੇ ਟੈਂਪਰ ਮਤਲਬ ਕਮੈਂਟੇਟਰ ਦੇ ਤੌਰ ਦੇ ਉੱਤੇ ਸੀਗੇ, ਫਿਰ ਉਹ ਈਵਨ ਜਿਹੜੇ ਲੈਕਚਰ ਦਿੰਦੇ ਨੇ, ਕਹਿੰਦੇ ਬਹੁਤ ਸਾਰੇ ਬੰਦੇ ਡਿਮੋਰਲਾਈਜ਼ ਹੁੰਦੇ ਨੇ, ਮੋਟੀਵੇਸ਼ਨਲ ਲੈਕਚਰਰ ਦੇ ਤੌਰ ਦੇ ਉੱਤੇ ਸੀਗੇ, ਫਿਰ ਉਹ ਲਾਫਟਰ ਚੈਨਲ ਦੇ ਜੱਜ ਦੇ ਤੌਰ ਦੇ ਉੱਤੇ ਸੀਗੇ, ਤੇ ਅੱਜ ਕੱਲ੍ਹ ਉਹ ਇੰਡੀਆ ਗੌਟ ਟੈਲੈਂਟ ਦੇ ਜੱਜਾਂ ਦੇ ਵਿੱਚ ਵੀ ਸ਼ਾਮਲ, ਇੱਕ ਪ੍ਰੋਗਰਾਮ ਆਉਣ ਲੱਗਿਆ ਉਹਦੇ ਵਿੱਚ ਨਾ ਮਲਟੀ ਫੇਸਡ ਜਿਵੇਂ ਕਹਿੰਦੇ ਨਾ, ਕਾਫੀ ਜ਼ਿਆਦਾ ਬਹੁਪੱਖੀ ਉਹਦੇ ਚ ਇਹ ਪੋਜੀਸ਼ਨ ਉਹਦਾ ਚਿਹਰਾ ਹੈ, ਜਿਹੜੇ ਜਿੱਥੋਂ ਕਰੋੜਾਂ ਰੁਪਏ ਪੈਸੇ ਵੀ ਬਣਦੇ ਨੇ ਤੇ ਜਿੱਥੇ ਜਾ ਕੇ ਉਹਦੀ ਇੱਕ ਹੈ ਲੋਕ ਜਾਣਦੇ ਨੇ, ਉਹਦਾ ਇੱਕ ਸਟਾਈਲ ਬਣ ਗਿਆ, ਗੁਰੂ ਵਾਲਾ ਸਟਾਈਲ ਬਣ ਗਿਆ, ਠੋਕੋ ਤਾੜੀ ਵਾਲਾ ਸਟਾਈਲ ਬਣ ਗਿਆ, ਕਾਫੀ ਕੁਝ ਬਣ ਗਿਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਕੀ ਉਹ ਸੀਰੀਅਸ ਪੋਲੀਟੀਸ਼ੀਅਨ ਵੀ ਨੇ? ਕੀ ਉਹ ਵਾਕਈ ਪੰਜਾਬ ਉਹਨਾਂ ਦੇ ਦਿਲ ਅੰਦਰ ਉਵੇਂ ਹੀ ਧੜਕ ਰਿਹਾ ਜਿਵੇਂ ਉਹ ਕਹਿੰਦੇ ਸੀ ਕਿ ਮੈਂ ਤਾਂ ਜਿਉਣਾ ਮਰਨਾ ਪੰਜਾਬ ਲਈ ਹੋਇਆ ਤੇ ਇਹ ਤੋਂ ਬਿਨਾਂ ਮੇਰੇ ਕੋਲ ਕੁਝ ਹੈ ਨਹੀਂ? ਤੇ ਇਸ ਤੋਂ ਬਾਅਦ ਲਗਾਤਾਰ ਜੇ ਪ੍ਰੈਕਟਿਸ ਸ਼ੁਰੂ ਤੋਂ ਦੇਖੀ ਜਾਵੇ, ਇੱਕ ਤਾਂ ਨਵਜੋਤ ਸਿੰਘ ਸਿੱਧੂ ਆਈਡੀਆਲੋਜੀਕਲੀ ਵਿਚਾਰਧਾਰਕ ਤੌਰ ਦੇ ਉੱਤੇ ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ। ਉਹ bjp ਚ ਆਏ, ਜਿੰਨੀ ਉਪਮਾ ਉਹਨਾਂ ਨੇ ਉੱਪਰਲੇ ਲੀਡਰਾਂ ਦੀ ਕੀਤੀ, ਇੱਕ ਇਹ ਵੀ ਉਹਨਾਂ ਦਾ ਟ੍ਰੈਂਡ ਹੈ, ਉਹ ਹੇਠਲੇ ਲੀਡਰਾਂ ਨਾਲ ਬਰਾਬਰ ਦਿਆਂ ਨਾਲ ਪੂਰਾ ਖਹਿੰਦੇ ਨੇ ਤੇ ਉੱਪਰ ਦੇ ਲੀਡਰ ਦੀ ਚਾਪਲੂਸੀ ਕਰਦੇ ਨੇ ਹਮੇਸ਼ਾ ਹੀ, ਚਾਹੇ ਉਹ ਵਾਜਪਾਈ ਹੋਣ, ਜੇਟਲੀ ਹੋਣ, ਜਿਹੜੇ ਮਰਜ਼ੀ ਹੋਣ। ਤੇ ਇਸੇ ਤਰ੍ਹਾਂ congress ਦੇ ਜਦੋਂ ਪਹਿਲਾਂ ਕਦੇ ਜਦੋਂ bjp ਸੀਗੇ, ਡਾਕਟਰ ਮਨਮੋਹਨ ਸਿੰਘ ਨੂੰ ਉਹ ਗੂੰਗਾ ਸਰਦਾਰ ਕਹਿੰਦੇ ਸੀ, ਤੇ ਜਦੋਂ ਇੱਧਰ ਆ ਗਏ ਉਹ ਕਹਿੰਦੇ ਅਸਰਦਾਰ ਸਰਦਾਰ ਇਹੀ ਹੈ। ਤੇ ਬਾਕੀ ਚੀਜ਼ਾਂ ਨੇ, ਮਤਲਬ ਬਦਲਦਾ ਰਹਿੰਦਾ ਜਿਹੜੇ ਪਾਲੇ 'ਚ ਤੁਸੀਂ ਜਾਂਦੇ ਹੋ, ਤੇ ਇਹ ਵੀ ਉਹਨਾਂ ਨੇ ਬਦਲਿਆ। ਜੇ ਬੰਦੇ ਦਾ ਜਿਹੜਾ ਇੱਕ ਵਿਵਹਾਰ ਹੁੰਦਾ ਨਾ, ਉਹ ਕੰਟੀਨਿਊਟੀ 'ਚ ਦੇਖਿਆ ਜਾਂਦਾ ਹੁੰਦਾ, ਕੋਈ ਇਕੱਲਾ ਐ ਨਹੀਂ ਕਿ ਅੱਜ ਐ ਕਹਿਤਾ, ਕੱਲ੍ਹ ਐ ਕਹਿਤਾ। ਇਹਨਾਂ 'ਚੋਂ ਜੇ ਟੋਟਕਿਆਂ 'ਚੋਂ ਦੇਖੋਗੇ ਤਾਂ ਅੰਦਾਜ਼ਾ ਨਹੀਂ ਹੋਏਗਾ। ਉਹਨਾਂ ਨੂੰ bjp ਦੀ ਪੋਲਿਟਿਕਸ ਨਾਲ ਕੋਈ ਪ੍ਰੋਬਲਮ ਨਹੀਂ ਸੀ, ਉਹਨਾਂ ਨੂੰ congress ਦੀ ਪੋਲਿਟਿਕਸ ਨਾਲ ਵੀ ਕੋਈ ਪ੍ਰੋਬਲਮ ਨਹੀਂ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਨਾਲ ਵੀ ਨਹੀਂ ਸੀ ਜੇ ਸ਼ਾਮਲ ਕਰ ਲੈਂਦੇ, ਪਰ ਇਹਨਾਂ ਨੇ ਜਵਾਬ ਦਿੱਤਾ ਕਿ ਨਹੀਂ, ਅਸੀਂ ਲੜਾਉਣਾ ਨਹੀਂ ਤੁਹਾਨੂੰ ਇਲੈਕਸ਼ਨ, ਤੁਹਾਡੀ ਵਾਈਫ ਨੂੰ ਲੜਾ ਦਾਂਗੇ। ਮਤਲਬ ਕਿਸੇ ਆਈਡੀਆਲੋਜੀਕਲ ਸਾਈਡ ਤੇ ਕੋਈ ਪ੍ਰੋਬਲਮ ਨਹੀਂ ਸੀ। ਇੱਕ ਗੱਲ ਤਾਂ ਕਲੀਅਰ ਇਹ ਮੰਨਣੀ ਚਾਹੀਦੀ ਹੈ।
ਤੇ ਉਹ ਲੀਡਰ ਨਹੀਂ ਹੈ ਜਿਨ੍ਹਾਂ ਕੋਲ ਇੱਕ ਖਾਕਾ ਹੁੰਦਾ ਹੈ ਦੇਸ਼ ਦਾ, ਪੰਜਾਬ ਦਾ, ਕਿ ਉਹ ਵਿਜ਼ਨਰੀ ਤੌਰ ਦੇ ਉੱਤੇ ਉਧਰ ਨੂੰ ਚੱਲਦੇ। ਹਾਂ, ਜਦੋਂ ਪੰਜਾਬ ਚ ਆਏ, congress ਦੀ ਗਵਰਨਮੈਂਟ ਬਣੀ, ਅਮਰਿੰਦਰ ਸਿੰਘ ਨਾਲ ਟਾਈ ਅਪ ਖੜਕਾ ਦੜਕਾ ਹੋਇਆ, ਉਦੋਂ ਬਾਅਦ ਉਹਨਾਂ ਨੇ ਇੱਕ ਪੰਜਾਬ ਦਾ ਏਜੰਡਾ ਰੱਖਣਾ ਸਟਾਰਟ ਕੀਤਾ। ਇੱਕ ਤਾਂ ਉਹਨਾਂ ਦੀ ਪੰਜਾਬ ਦੇ ਵਿੱਚ ਗੁੱਡਵਿਲ ਬਣੀ ਕਿ ਉਹਨਾਂ ਦਿਨਾਂ ਦੇ ਵਿੱਚ ਇੱਕ ਮੌਕਾ ਮੇਲ ਹੁੰਦਾ ਹੈ। ਮੌਕਾ ਮੇਲ ਕੀ ਹੁੰਦਾ ਕਿ ਉਧਰ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਜਿੱਤ ਗਏ ਪਾਕਿਸਤਾਨ ਦੇ ਵਿੱਚ ਤੇ ਇੱਧਰ ਨਵਜੋਤ ਸਿੱਧੂ, ਇਕੱਠੇ ਕ੍ਰਿਕਟਰ ਸੀਗੇ ਤੇ ਇਹਨਾਂ ਨੂੰ ਸੱਦਾ ਦਿੱਤਾ, ਬਹੁਤ ਨੇ ਵਿਰੋਧ ਕੀਤਾ ਤੇ ਉਹ ਚਲੇ ਗਏ। ਉੱਥੇ ਜਾ ਕੇ ਜੱਫੀ ਪਾ ਕੇ ਉਹਨਾਂ ਨੇ ਦਿੱਤਾ ਕਿ ਕੋਰੀਡੋਰ ਖੋਲ ਰਹੇ ਹਾਂ ਅਸੀਂ ਕਰਤਾਰਪੁਰ ਸਾਹਿਬ, ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਤੇ। ਉਹਨੇ ਆ ਕੇ ਕਿਹਾ ਕਿ ਮੈਨੂੰ ਤਾਂ ਬਾਬੇ ਨਾਨਕ ਨੇ ਕੀਤਾ, ਮੈਂ ਇਹਦੇ ਨਾਲ ਖੜਾ ਜੇ ਉਹਦੇ ਨਾਲ ਜਿਹੜੇ ਲੋਕ ਵਿਰੋਧ ਕਰਦੇ ਸੀ ਸੈਂਟੀਮੈਂਟ ਨਾ ਸਮਝ ਕੇ, ਉਹ ਸੈਂਟੀਮੈਂਟ ਪੂਰਾ ਨਵਜੋਤ ਸਿੱਧੂ ਦੇ ਨਾਲ ਖੜਾ ਹੋ ਗਿਆ। ਦੂਜਾ ਇੱਕ ਗੱਲ ਉਹਨਾਂ ਨੇ ਇਹ ਬਣਾਈ, ਇੱਕ ਗੱਲ ਬਣੀ ਹੋਈ ਹੈ ਇਹ ਕਿ ਉਹ ਓਨੈਸਟ ਬੰਦੇ ਨੇ ਜੀ, ਪੈਸਾ ਰਾਜਨੀਤੀ ਚੋਂ ਨਹੀਂ ਖਾਂਦੇ ਜਾਂ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਵੀ ਨੇ। ਤੇ ਇਹ ਅੱਜ ਕੱਲ੍ਹ ਦੀ ਇੱਕ ਪ੍ਰਾਪਤੀ ਗਿਣੀ ਜਾਂਦੀ ਹੈ ਜੀ, ਬੇਈਮਾਨ ਬਹੁਤ ਹੁੰਦੇ ਨੇ ਜੀ, ਕਿਉਂਕਿ ਸਿਆਸਤ ਕਰਪਟ ਹੋ ਗਈ, ਬਾਕੀ ਚੀਜ਼ਾਂ ਨੇ ਸਾਡੇ ਕੋਲ ਨੇ। ਔਰ ਇਸੇ ਢੰਗ ਦੇ ਨਾਲ ਪਰ ਸਵਾਲ ਇਹ ਹੁੰਦਾ ਹੈ ਕਿ ਜਦੋਂ ਤੁਹਾਡੀ ਕ੍ਰੈਡੀਬਿਲਟੀ ਇਹਨਾਂ ਚੀਜ਼ਾਂ ਤੇ ਹੁੰਦੀ ਹੈ, ਫਿਰ ਤੁਸੀਂ ਇੱਕ ਏਜੰਡਾ, ਭਾਰਤ ਪਾਕਿਸਤਾਨ ਦੋਸਤੀ ਦਾ ਸਵਾਲ, ਫੈਡਰਲ ਸਟਰਕਚਰ ਦਾ ਸਵਾਲ, ਖੇਤੀ ਦੀ ਵੰਨ ਸੁਵੰਨਤਾ ਦਾ, ਜੇ ਉਹ ਕੁਝ ਮੁੱਦੇ ਉਠਾਏ। ਪਰ ਜਿਹੜੀ ਕਮਿਟਮੈਂਟ ਦਾ ਲੈਵਲ ਇਹ ਹੁੰਦਾ ਹੈ ਕਿ ਮੈਂ ਕੁਝ ਰਹਾਂ ਜਾਂ ਨਾ ਰਹਾਂ। ਕੈਪਟਨ ਅਮਰਿੰਦਰ ਸਿੰਘ ਤੇ ਇਹਨਾਂ 'ਚ ਦੋ ਗੱਲਾਂ ਇੱਕ ਸਾਂਝੀਆਂ ਇਸ ਲੈਵਲ ਤੇ ਨੇ ਕਿ ਜੇ ਤਾਂ ਤੁਸੀਂ ਜਿੱਤ ਗਏ, ਜਿੱਤ ਕੇ ਕਿਸੇ ਪ੍ਰਾਈਮ ਪੋਸਟ ਤੇ ਹੈਗੇ ਹੋ, ਤਾਂ ਤੁਸੀਂ ਪੰਜਾਬ 'ਚ ਰਹਿ ਕੇ ਪੰਜਾਬ ਦੀ ਗੱਲ ਕਰੋਗੇ। ਜੇ ਤੁਸੀਂ ਹਾਰ ਗਏ ਤਾਂ ਵਿਰੋਧੀ ਧਿਰ ਦੇ ਵਿੱਚ ਵੀ ਤੁਸੀਂ ਅਸੈਂਬਲੀ ਤੱਕ ਵੀ ਨਹੀਂ ਜਾਓਗੇ ਤੇ ਨਾ ਵਿਰੋਧੀ ਧਿਰ ਦੇ ਤੌਰ ਤੇ ਕੋਈ ਕੰਮ ਕਰੋਗੇ। ਐਜ ਏ ਲੀਡਰ ਇਹ ਬੰਦਾ, ਇਹਨੂੰ ਕਿਵੇਂ ਕਿਹਾ ਜਾਏ ਕਿ ਤੁਹਾਡਾ ਰੋਮ ਰੋਮ ਪੰਜਾਬ ਲਈ ਖੜਾ ਹੋਇਆ ਹੈ? ਤੁਸੀਂ ਕਿਸੇ ਵੀ ਸਥਿਤੀ 'ਚ ਹੋਵੋਗੇ, ਤੁਸੀਂ ਫਿਰ ਬੋਲਣਾ ਚਾਹੀਦੇ ਹੋ। ਤੁਸੀਂ ਕਿਸੇ ਵੀ ਸਥਿਤੀ 'ਚੋਂ ਪੰਜਾਬ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹੋ। ਜਿਹੜੇ ਲੀਡਰ ਇਹ ਹੁੰਦੇ ਨਾ ਕਿ ਮੈਨੂੰ ਟੌਪ ਤੇ ਬਿਠਾ ਦਿਓ, ਮੈਂ ਕੀ ਕਰ ਦਾਂਗਾ, ਕੱਖ ਨਹੀਂ ਕਰ ਸਕਦਾ ਉਹ ਜਿਹਾ ਕੋਈ ਲੀਡਰ ਜਿਹੜਾ ਗਰਾਊਂਡ ਤੋਂ ਨਹੀਂ ਉੱਠਦਾ, ਲੋਕਾਂ ਨੂੰ ਨਾਲ ਕੈਰੀ ਨਹੀਂ ਕਰਦਾ, ਲੋਕਾਂ ਦੀ ਇੱਕ ਪਬਲਿਕ ਓਪੀਨੀਅਨ ਉਹਦੇ ਨਾਲ ਕੈਰੀ ਨਹੀਂ ਹੁੰਦੀ। ਔਰ ਜੇ ਉਹਦੀ ਪਾਰਟੀ ਉਹਦੀ ਨਹੀਂ ਮੰਨਦੀ ਤਾਂ ਉਹ ਠੀਕ ਆ ਆਪਦਾ ਇਕੱਲਾ ਰਹਿੰਦਾ, ਜਾਂ ਫਿਰ ਇੰਡੀਪੈਂਡੈਂਟ ਪਾਰਟੀ ਬਣਾ ਕੇ ਚੱਲੇ ਜਾਂ ਪਾਰਟੀ ਨੂੰ ਨਾਲ ਲੈ ਕੇ ਚੱਲੇ। ਪਾਰਟੀ ਬਣਾਉਣ ਦੀ ਹੈਸੀਅਤ ਨਹੀਂ ਹੁੰਦੀ ਤੇ ਨਾਲ ਲੈ ਕੇ ਚੱਲ ਨਹੀਂ ਸਕਦੇ, ਫਿਰ ਤੁਸੀਂ ਆਊਟ ਪੋਲਿਟਿਕਸ ਚੋਂ ਹੋ ਕੇ ਆਪਣੇ ਪੁਰਾਣੇ ਕਿੱਤਿਆਂ 'ਚ ਚਲੇ ਜਾਂਦੇ ਹੋ। ਪਰ ਇੱਕ ਗੱਲ ਜ਼ਰੂਰ ਹੈ, ਸਾਡੀ ਪੋਲਿਟਿਕਸ ਦਾ ਹਲਕਾਪਣ ਇੰਨਾ ਹੋ ਗਿਆ ਕਿ ਜਿਹੜੀ ਵੀ ਸੈਲੀਬ੍ਰਿਟੀ ਆਉਂਦੀ ਹੈ, ਜਾਂ ਨਵਜੋਤ ਸਿੱਧੂ ਜਾਂ ਕੈਪਟਨ ਅਮਰਿੰਦਰ ਸਿੰਘ, ਤਾਂ ਪਹਿਲਾਂ ਉਹਨੇ ਰਾਜ ਕਰਕੇ ਦਿਖਾਇਆ 5 ਸਾਲ, ਫਿਰ ਵੀ ਉਹ ਪੋਲੀਟੀਕਲ ਇੱਕ ਮੈਚੁਰਿਟੀ ਚ ਉਹਦੇ ਚੋਂ ਆਏ ਤੇ ਅਗਲੇ ਵਾਰੀ ਉਹਨੇ ਆਪਣੀ ਕੇਂਦਰੀ ਸੱਤਾ ਨੂੰ ਇਹ ਕਿਹਾ ਸੀਗਾ ਕਿ ਜੇ ਮੈਨੂੰ ਨਹੀਂ ਬਣਾਉਂਦੇ, ਮੇਰੇ ਕਰਕੇ ਹੀ ਜਿੱਤੋਗੇ, ਜੇ ਮੈਨੂੰ ਚੀਫ ਮਿਨਿਸਟਰ ਨਹੀਂ ਐਲਾਨਦੇ ਤਾਂ ਮੈਂ ਨਹੀਂ ਆਉਂਦਾ। ਔਰ ਇਹ ਗੱਲ ਸਭ ਨੂੰ ਪਤਾ ਹੈ ਕਿ 2017 ਚ ਜਿੰਨਾ congress ਨਾਲ ਲੱਗਿਆ ਸੀ, ਓਨਾ ਉਹਨਾਂ ਦਾ ਫੇਸ ਦੇ ਤੌਰ ਤੇ ਵੀ ਅਮਰਿੰਦਰ ਸਿੰਘ ਨੂੰ ਵੀ ਸਾਹਮਣੇ ਕੀਤਾ, ਕਾਫੀ ਵਿਦ ਕੈਪਟਨ, ਫਲਾਨਾ ਵਿਦ ਕੈਪਟਨ। ਆਹੀ ਪ੍ਰਸ਼ਾਂਤ ਕਿਸ਼ੋਰ ਨੇ ਸਭ ਤੋਂ ਜ਼ਿਆਦਾ ਉਹਨੂੰ ਉਭਾਰਿਆ ਕਿ ਅਮਰਿੰਦਰ ਸਿੰਘ ਨੂੰ ਵੋਟ ਦੇਣੀ ਹੈ ਜੀ ਇਸ ਮਾਮਲੇ ਦੇ ਵਿੱਚ। ਪਰ ਦੂਜੇ ਟੈਨਿਓਰ 'ਚ ਨਹੀਂ ਹੋਇਆ ਕੁਝ ਵੀ।
ਨਹੀਂ ਹੋਇਆ ਤੇ ਉਹ ਕ੍ਰੈਡੀਬਿਲਟੀ ਲੂਜ਼ ਹੋ ਗਈ। ਅੱਜ ਕੱਲ੍ਹ ਅਮਰਿੰਦਰ ਸਿੰਘ ਦਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੋਈ ਦਖਲ ਨਜ਼ਰ ਨਹੀਂ ਆਉਂਦਾ ਕਿ ਲੋਕੀ ਦੁਬਾਰਾ ਉਹਦਾ ਤੇ ਇਹ ਯਕੀਨ ਕਰਨਗੇ ਜਾਂ ਉਸ ਲੈਵਲ ਦੇ ਉੱਤੇ ਕੋਈ ਭਰੋਸਾ ਕਰਨਗੇ ਜਿਹੜਾ ਪਹਿਲੇ ਦੇ ਦੌਰ ਦੇ ਵਿੱਚ ਹੁੰਦਾ ਸੀ। ਔਰ ਇਸੇ ਕਰਕੇ ਪਰ ਇਹ ਸੈਲੀਬ੍ਰਿਟੀ ਜਦੋਂ ਕੋਈ ਉਹ ਗੱਲ ਕਹਿੰਦੇ ਨੇ ਜਾਂ ਨਵਜੋਤ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਮਿਲਿਆ, ਕਿਹਾ ਤਾਂ ਇਹ ਵੀ ਜਾ ਰਿਹਾ ਕਿ ਕਾਫੀ ਦਿਨਾਂ ਤੋਂ ਟਾਈਮ ਮੰਗ ਰਹੇ ਸੀ। ਟਾਈਮ ਮੰਗਣਾ ਵੀ ਪੋਲੀਟੀਕਲ ਆਧਾਰ ਤੇ ਇਹ ਮੁਲਾਕਾਤ ਨਹੀਂ ਸੀ ਮੰਗੀ ਗਈ ਤੇ ਕਿਸੇ ਹੋਰ ਆਧਾਰ ਤੇ ਮੰਗੀ, ਪਰ ਪਿੱਛੇ ਮਕਸਦ ਪੋਲੀਟੀਕਲ ਹੁੰਦਾ ਹੈ ਜ਼ਰੂਰ। ਤੇ ਇੱਕ ਫੋਟੋ ਪਾਉਣੀ, ਫੋਟੋ ਉਦੋਂ ਤੁਸੀਂ ਪਾਉਂਦੇ ਹੋ ਕਿ ਉੱਪਰ ਤਾਂ ਮੇਰੀ ਅਜੇ ਵੀ ਹੈਗੀ ਹੈ ਤੇ ਉਸਦੇ ਹੇਠਾਂ ਤੁਹਾਡੇ ਚ ਹੈ ਜਾਂ ਨਹੀਂ ਹੈ, ਤਾਂ ਬਹੁਤ ਸਾਰੇ ਕਾਂਗਰਸੀਆਂ ਦੇ ਹੇਠਾਂ ਸਿੰਘਾਸਨ ਹਿੱਲਣ ਲੱਗ ਜਾਂਦੇ ਨੇ, ਕੰਮ ਗੜਬੜ ਹੈ। ਔਰ ਉਹਦਾ ਰੀਜਨ ਇਹ ਹੋ ਗਿਆ ਕਿ ਉੱਪਰ ਕਿਉਂ ਤੁਹਾਨੂੰ ਜਾਣਾ ਪੈਂਦਾ। ਉਹਦੇ ਪਿੱਛੇ ਇਹ ਗੱਲ ਹੈ ਬੇਸਿਕਲੀ ਕਿ ਜਦੋਂ ਪਿਛਲੇ ਦਿਨਾਂ 'ਚ ਬੀਬੀ ਨਵਜੋਤ ਕੌਰ ਸਿੱਧੂ ਬਿਮਾਰ ਹੋ ਗਏ ਸੀ, ਕਾਫੀ ਕੈਂਸਰ ਪੇਸ਼ੈਂਟ ਸੀ, ਉਹ ਰਿਕਵਰ ਹੋ ਕੇ ਆਏ ਨੇ, ਹੁਣ ਉਹ ਕੰਮ ਕਰਨ ਲੱਗੇ ਨੇ ਤੇ ਉਹਨਾਂ ਨੇ ਆ ਕੇ ਕਿਹਾ ਕਿ ਮੈਂ ਅੰਮ੍ਰਿਤਸਰ ਈਸਟ ਦੇ ਵਿੱਚ ਜਿਹੜੇ ਤੋਂ ਇਲੈਕਸ਼ਨ ਲੜੂੰਗੀ, ਮੈਂ ਉੱਥੇ ਹੀ ਹਾਂ ਤੇ ਮੈਂ ਆਟੋਮੈਟਿਕਲੀ ਮੇਰੀ ਟਿਕਟ ਹੈ ਉਹ ਤੇ ਮੈਂ ਨਹੀਂ ਜਾਊਂਗੀ। ਔਰ ਪਾਰਟੀ ਦੇ ਅੰਦਰ ਪਾਸ ਕਰਵਾ ਕੇ ਹੁਣ ਤੱਕ ਜਦੋਂ ਸਿੱਧੂ ਜੋੜਾ ਬਾਹਰ ਸੀ, ਜਿਹੜੇ ਪਹਿਲਾਂ ਵਾਲੇ ਐਮਪੀ ਸੀ ਖਡੂਰ ਸਾਹਿਬ ਤੋਂ ਡਿੰਪੇ ਹੋਣੀ, ਉਹ ਉਸ ਹਲਕੇ ਤੋਂ ਕੈਂਡੀਡੇਟ ਬਣਨ ਲਈ ਤਿਆਰ ਨੇ ਤੇ ਉਹਨਾਂ ਨੇ ਉਹ ਸੀਟ ਇੱਕ ਲੈਵਲ ਦੀ ਅਪਰੂਵ ਕਰਾਈ ਹੋਈ ਸੀਟ ਲੱਗਦੀ ਸੀ ਉਸ ਲੈਵਲ ਦੇ ਉੱਤੇ। ਤੇ ਹੁਣ ਇਹ ਕੰਟਰਾਡਿਕਸ਼ਨ ਖੜੀ ਹੋ ਗਈ ਤੇ ਕਾਂਗਰਸ ਦੇ ਵੱਡੇ ਲੀਡਰ ਇਹ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਕਈਆਂ ਨੂੰ ਕਿਹਾ, ਦੋ ਤਿੰਨ ਲੀਡਰਾਂ ਨੇ ਕਿਹਾ ਵੀ ਆਹ ਵਿੱਚ ਵਿਚਾਲੇ ਉਹਨਾਂ ਦੀ ਇੱਕ ਲੋਕਲ ਸੀਟ ਆ, ਰਹਿਣ ਦਿਓ, ਵਾਈਫ ਨੂੰ ਲੜਾਉਣਾ ਹੈ, ਕਿਉਂ ਬੜਾ ਪੰਗਾ ਪਾਉਂਦੇ ਹੋ, ਕੱਲ੍ਹ ਨੂੰ ਚਾਰ ਬਿਆਨ ਸਿੱਧੂ ਉਲਟ ਦੇ ਦਿਆ ਕਰੇਗਾ, ਤੁਸੀਂ ਇਹਨੂੰ ਧੋਂਦੇ ਫਿਰੀ ਜਾਓਗੇ ਗੱਲਾਂ ਨੂੰ ਤੇ ਹਿਲਜੁਲ ਪੈਦਾ ਹੁੰਦੀ ਰਹੂਗੀ। ਕਿਉਂਕਿ ਪੋਲਿਟਿਕਸ ਹੁਣ ਕਿਸੇ ਸਿਧਾਂਤ ਤੇ, ਕਿਸੇ ਮੁੱਦਿਆਂ ਤੇ, ਕਿਸੇ ਬਾਕੀ ਤੇ ਤਾਂ ਰਹੀ ਨਹੀਂ। ਤੁਸੀਂ ਇੱਕ ਰਿਲੇਸ਼ਨ ਕਰਕੇ, ਸੰਬੰਧਾਂ ਦੇ ਕਰਕੇ ਟਿਕਟਾਂ ਲੈਣੀਆਂ ਜਾਂ ਪੈਸੇ ਦੇ ਕਰਕੇ ਜਾਂ ਸੈਲੀਬ੍ਰਿਟੀ ਕਰਕੇ, ਉਹ ਪ੍ਰਾਈਮ ਗੱਲ ਬਣ ਗਈ ਹੈ, ਨੰਬਰ 1 ਨਿਸ਼ਾਨੇ ਦੇ ਉੱਤੇ ਆ ਗਈ। ਇਸੇ ਕਰਕੇ ਤੁਹਾਡੇ ਸਿੰਘਾਸਨ ਡੋਲਦੇ ਨੇ। ਜਿਹੜੇ ਲੀਡਰਾਂ ਨੇ ਗਰਾਊਂਡ ਤੇ ਕੰਮ ਨਹੀਂ ਕੀਤਾ ਹੁੰਦਾ, ਨਾ ਆਪਣੇ ਹਲਕੇ 'ਚ ਨਾ ਆਲੇ ਦੁਆਲੇ, ਉਹ ਜੜ੍ਹਾਂ ਉਸ ਲੈਵਲ ਦੀਆਂ ਮਜ਼ਬੂਤ ਨਹੀਂ ਹੁੰਦੀਆਂ। ਨਹੀਂ ਤਾਂ ਜਦ ਤੁਸੀਂ ਲੋਕਾਂ 'ਚ ਕੰਮ ਕੀਤਾ, ਲੋਕਾਂ 'ਚ ਰਹਿ ਰਹੇ ਹੋ, ਤਾਂ ਤੁਸੀਂ ਕਹਿ ਸਕਦੇ ਹੋ ਕੋਈ ਗੱਲ ਨਹੀਂ ਜੀ, ਦੇਖ ਲਿਓ, ਤੁਸੀਂ ਕਿਸੇ ਨੂੰ ਵੀ ਲੜਾਉਣਾ, ਆਪਾਂ ਕੰਮ ਕਰ ਰਹੇ ਹਾਂ। ਇਹ ਓਵਰਆਲ ਪੋਲਿਟਿਕਸ ਚੇਂਜ ਹੋ ਗਈ। ਹੁਣ ਵੱਡੇ ਵੱਡੇ ਲੀਡਰ ਕੀ ਕਹਿੰਦੇ ਨੇ? ਉਹ ਇਹ ਤਾਂ ਕਹਿੰਦਾ ਹੀ ਨਹੀਂ ਕਿ ਮੈਂ ਫਲਾਣੇ ਹਲਕੇ 'ਚ ਕੰਮ ਕਰ ਰਿਹਾ, ਮੈਂ ਫਲਾਣੇ ਲੋਕਾਂ ਦਾ ਕੰਮ ਕਰ ਰਿਹਾ, ਮੈਂ ਉਹਨਾਂ ਦੇ ਨਾਲ ਹਾਂ। ਹੁਣ ਤਾਂ ਉਹ ਕਹਿੰਦਾ ਵੀ ਕਿਤੋਂ ਕਿਤੋਂ ਵੀ ਦੇ ਦਿਓ, ਟਿਕਟ ਦੇ ਦਿਓ, ਪਾਰਟੀ ਦੀ ਟਿਕਟ ਦੇ ਦਿਓ, ਮੈਂ ਆਪ ਹੀ ਮੈਨੇਜ ਕਰ ਲਊਂਗਾ। ਕਿਸੇ ਕੋਲ ਸੈਲੀਬ੍ਰਿਟੀ ਦਾ ਸਟੇਟਸ ਹੈ, ਕਿਸੇ ਕੋਲ ਪੈਸੇ ਦਾ ਸਟੇਟਸ ਹੈ, ਕਿਸੇ ਕੋਲ ਕੋਈ ਹੋਰ ਸਟੇਟਸ ਹੈ। ਇਹਨਾਂ ਸਟੇਟਸ ਦੇ ਨਾਲ ਚੋਣ ਜਿੱਤਣ ਦਾ ਜਿਹੜਾ ਦੌਰ ਜਦੋਂ ਤੋਂ ਸ਼ੁਰੂ ਹੋਇਆ, ਉਦੋਂ ਤੋਂ ਪੋਲਿਟਿਕਸ ਦੇ ਵਿੱਚ ਗੰਭੀਰ ਚਰਚਾਵਾਂ ਤੇ ਗੰਭੀਰ ਮੁੱਦਿਆਂ ਤੇ ਡਿਫਰੈਂਸਸ ਆਫ ਓਪੀਨੀਅਨ ਵੀ, ਤੇ ਉਹਨੂੰ ਲਗਾਤਾਰ ਆਪਣੀ ਗੱਲ ਨੂੰ ਮਨਵਾਉਣ ਲਈ ਜ਼ਿੰਦਗੀ ਭਰ ਕੋਈ ਕੰਮ ਕਰਨ ਦੀ ਜਿਹੜੀ ਇੱਕ ਸਪਿਰਿਟ ਹੁੰਦੀ ਹੈ, ਉਹ ਖਤਮ ਹੋ ਰਹੀ ਹੈ ਪਾਰਟੀਆਂ ਦੇ ਵਿੱਚ। ਕਾਂਗਰਸ 'ਚ ਬਹੁਤ ਸੀਰੀਅਸ ਪ੍ਰੋਬਲਮ ਹੈ, ਇਸੇ ਕਰਕੇ ਸਾਰੇ ਲੀਡਰ ਚੀਫ ਮਿਨਿਸਟਰ ਬਣਨਾ ਚਾਹੁੰਦੇ ਨੇ ਕਾਫੀ ਜਾਣੇ, ਪਰ ਏਜੰਡਾ ਕੀ ਚੱਲ ਰਿਹਾ ਨੈਸ਼ਨਲ ਲੈਵਲ ਤੇ, ਕਾਂਗਰਸ ਕਿੱਧਰ ਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਹੜੇ ਇਸ਼ੂਜ਼ ਤੇ ਗੱਲ ਕਰ ਰਹੀ ਹੈ, ਇਹਦੇ ਤੇ ਅੱਜ ਤੱਕ ਨਾ ਨਵਜੋਤ ਸਿੱਧੂ ਕਦੇ ਬੋਲਿਆ ਤੇ ਨਾ ਹੋਰ ਲੀਡਰ ਬੋਲ ਰਹੇ ਨੇ। ਹੁਣ ਬੱਚਿਆਂ ਵਾਂਗ ਉਹਨਾਂ ਨੂੰ ਇਹ ਕਹਿਤਾ ਵੀ ਤੁਹਾਡੀ ਵੀ ਜ਼ਿੰਮੇਵਾਰੀ ਆ, ਦਸਤਖਤ ਕਰਾਓ ਵੋਟ ਚੋਰੀ ਤੇ। ਹੁਣ ਉਹ ਦਸਤਖਤ ਕਰਾਉਣ ਤਾਂ ਲੱਗੇ ਹੋਏ ਨੇ ਕਿਉਂਕਿ ਆਰਡਰ ਆ ਗਿਆ, ਪਰ ਸਹੀ ਅਰਥਾਂ 'ਚ ਤੁਸੀਂ ਉਹ ਪੋਲਿਟਿਕਸ ਸਮਝ ਰਹੇ ਹੋ ਜਾਂ ਨਹੀਂ, ਸੋਸ਼ਲ ਜਸਟਿਸ ਦੀ ਜਾਂ ਡੈਮੋਕ੍ਰੈਟਿਕ ਸੈਟਅਪ ਦੀ, ਉਹ ਨਹੀਂ ਨਜ਼ਰ ਆਉਂਦਾ। ਤੁਸੀਂ ਸਾਰਿਆਂ ਤੋਂ ਦੇਖ ਲਓ ਉਹਨਾਂ ਦੇ ਵੋਕੈਬਲਰੀ, ਉਹਨਾਂ ਦਾ ਭਾਸ਼ਣ, ਉਹਨਾਂ ਦਾ ਬਾਕੀ। ਇਸ ਲਈ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਬੇਹੱਦ ਜ਼ਰੂਰੀ।
ਉਹਨਾਂ ਦਾ ਉਹ ਵਿਸ਼ਾ ਹੀ ਨਹੀਂ ਸਰਦਾਰ ਅਮਿਤ ਸਿੰਘ ਜਿਹੜਾ ਤੁਸੀਂ ਕਹਿ ਰਹੇ ਹੋ। ਜਿਹੜਾ ਵਿਸ਼ਾ ਹੈ ਉਹ ਚੋਣ ਜਿੱਤਣ ਦਾ, ਪ੍ਰੋਫੈਸਰ ਸਾਹਿਬ, ਕਿ ਹਰ ਹੀਲੇ ਚੋਣ ਜਿੱਤਣੀ ਹੈ। ਤੇ ਜਦੋਂ ਨਵਜੋਤ ਸਿੰਘ ਸਿੱਧੂ ਆਉਂਦਾ ਫਿਰ ਉਹਨਾਂ ਨੂੰ ਲੱਗਦਾ ਕਿ ਲੈ ਵੀ ਕਿਤੇ ਇਹ ਰੇਸ 'ਚ ਮੂਹਰੇ ਨਾ ਨਿਕਲ ਜਾਵੇ, ਇਹਦੀ ਦਿੱਲੀ ਤੱਕ ਪਹੁੰਚ ਅਪਰੋਚ ਹੈ। ਸਵਾਲ ਤਾਂ ਇਹ ਹੈ ਕਿ ਪੰਜਾਬ ਨੂੰ ਏਜੰਡੇ ਤਾਂ ਲੋੜ ਹੈ, ਪੰਜਾਬ ਮੁੱਦੇ ਆਧਾਰਿਤ ਤੇ ਸਿਆਸਤ ਚਾਹੁੰਦਾ ਹੈ, ਪਰ ਕੀ ਉਹ ਨਵਜੋਤ ਸਿੰਘ ਸਿੱਧੂ ਵਾਲੀ, ਕੀ ਉਹ bhagwant mann ਵਾਲੀ, ਜਦੋਂ ਇਸ ਤਰ੍ਹਾਂ ਵਿਅਕਤੀ ਵਿਸ਼ੇਸ਼ ਵਾਲੀ ਹੁੰਦੀ ਹੈ, ਉਹਦੇ ਵਿੱਚ ਫਿਰ ਪੰਜਾਬ ਦੇ ਮੁੱਦੇ ਪਿੱਛੇ ਰਹਿ ਜਾਂਦੇ ਨੇ। ਹੁਣ ਨਵਜੋਤ ਸਿੱਧੂ ਕੇਂਦਰਿਤ ਹੋ ਗਿਆ, ਇਹਦਾ ਮਤਲਬ ਅੱਜ ਤੋਂ ਇਸ ਫੋਟੋ ਦੇ ਨਾਲ ਹੀ ਕਾਂਗਰਸ ਦੀਆਂ ਮੀਟਿੰਗਾਂ ਦੇ ਵਿੱਚ ਵੀ, ਦੂਜੇ ਦਿਨਾਂ ਦੀ ਮੀਟਿੰਗਾਂ ਦੇ ਵਿੱਚ ਵੀ, ਇਹਦਾ ਮਤਲਬ ਨਵਜੋਤ ਸਿੱਧੂ ਨਵਜੋਤ ਸਿੱਧੂ ਹੋਣ ਲੱਗ ਜੂਗੀ।
ਤੇ ਪੰਜਾਬ ਦੇ ਬਦਨਸੀਬੀ ਤੇ ਬਦਨਸੀਬਤ ਜਿਹੜੀ ਸਾਡੀ ਰਾਜਨੀਤੀ ਆ, ਉਹਦੇ ਕੁਝ ਚਮਕਦੇ ਸਿਤਾਰੇ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਸਾਰਾ ਜਿਹੜਾ ਨਾ ਇਹ ਖਿਲਾਰਾ ਇਸ ਤਰੀਕੇ ਨਾਲ ਪੈ ਰਿਹਾ। ਮਤਲਬ ਤੁਸੀਂ ਦੇਖੋ ਕਿ ਕੀ ਗਰਾਊਂਡ ਤੇ ਕੀ ਹੋ ਰਿਹਾ, ਇਹ ਲੀਡਰ ਕੀ ਕਰ ਰਿਹਾ, ਕਿੰਨਾ ਮਿਸਮੈਚ ਆ। ਇਹ ਤਰਾਸਦੀ ਆ, ਇਹ ਉਸ ਪੰਜਾਬ ਦੀ ਤਰਾਸਦੀ ਆ ਜਿਹੜਾ ਕਲੇਮ ਕਰਦਾ ਹੈ ਕਿ ਅਸੀਂ ਬਹੁਤ ਵੱਡੇ ਵੱਡੇ ਵਗਦੇ ਦਰਿਆ ਮੁਸੀਬਤਾਂ ਦੇ ਪਾਰ ਕੀਤੇ, ਅਸੀਂ ਜ਼ੁਲਮਾਂ ਦੇ ਵੱਡੇ ਰਜੀਮਾਂ ਦੇ ਖਿਲਾਫ ਲੜੇ ਹਾਂ, ਇਤਿਹਾਸ ਤੋਂ ਲੜਦੇ ਆ ਰਹੇ ਹਾਂ, ਅਸੀਂ ਦੇਸ਼ ਦੀ ਆਜ਼ਾਦੀ ਵਾਸਤੇ ਅਸੀਂ ਲੜਾਈਆਂ ਕੀਤੀਆਂ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਚਾਹੇ ਉਹ ਖੇਤੀਬਾੜੀ ਸੈਕਟਰ ਸੀਗਾ, ਚਾਹੇ ਉਹ ਬਾਰਡਰ ਦਾ ਸੈਕਟਰ ਸੀਗਾ, ਚਾਹੇ ਉਹ ਐਮਰਜੈਂਸੀ ਵਾਲਾ ਦੌਰ ਸੀਗਾ, ਚਾਹੇ ਐਮਰਜੈਂਸੀ ਤੋਂ ਬਾਅਦ ਜਿਹੜੇ ਮਾੜੇ ਦਿਨ ਆਏ ਆ, ਪਰ ਪਿਛਲੇ 30-32 ਸਾਲ ਦੇ ਉੱਤੋਂ 35 ਸਾਲ ਤੋਂ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਲੋਕ ਤਾਂ ਕਿਤੇ ਹੈ ਹੀ ਨਹੀਂ ਹੈ, ਲੀਡਰ ਹੀ ਹੈਗੇ ਆ। ਮਤਲਬ ਕਹਿਣਾ ਮੈਨੂੰ ਤਾਂ ਲੱਗਦਾ ਹੁੰਦਾ ਕਿ ਵੀ ਪੋਲੀਟੀਕਲ ਹਿਪੋਕ੍ਰੇਸੀ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਇੰਨਾ ਲੈਵਲ ਉੱਚਾ ਹੋ ਗਿਆ, ਉਹ ਇਸ ਕਰਕੇ ਉੱਚਾ ਹੋ ਗਿਆ ਕਿ ਲੋਕਾਂ ਦੇ ਨਾਲੋਂ ਡਿਸਕਨੈਕਟ ਹੋ ਗਿਆ।
ਔਰ ਇਹ ਠੀਕ ਹੈ, ਚੱਲਦਾ ਹੈ, ਇਹ ਦੌਰ ਚੱਲਦਾ ਹੈ। ਇਹਨਾਂ ਨੂੰ ਵੀ ਲੱਗਦਾ ਲੋਕੀ ਭੁੱਲਦੇ, ਅਸੀਂ ਵੀ ਭੁੱਲਦੇ ਹਾਂ, ਪਰ ਇਦਾਂ ਨਹੀਂ ਹੁੰਦਾ, ਬਹੁਤ ਲੰਮਾ ਸਮਾਂ ਇਹ ਨਹੀਂ ਚੱਲਦਾ। ਇੱਕ ਟਵਿੱਟਰ ਦੇ ਨਾਲ ਰਾਜਨੀਤੀ ਜਦੋਂ ਚੱਲਣ ਡੈ ਪਈ, ਫਿਰ ਸਮਝ ਲਓ ਵੀ ਉਹ ਰਹਿਣਾ ਕੁਛ ਨਹੀਂ, ਉਹ ਫਿਰ ਇਹ ਰਾਜਨੀਤੀ ਇਹ ਨਹੀਂ ਹੋਊਗੀ। ਫਿਰ ਨਾ ਤਾਂ ਪਾਰਲੀਮੈਂਟਰੀ ਨਿਜ਼ਾਮ ਹੋਊਗਾ, ਨਾ ਡੈਮੋਕ੍ਰੈਟਿਕ ਪ੍ਰੋਸੈਸ ਹੋਊਗਾ। ਲੋਕ ਤਾਂ ਹੁਣ ਵੀ ਰਾਜਨੀਤੀ 'ਚ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਥੋੜੇ ਬਹੁਤੇ ਹੈਗੇ ਆ, ਉਹ ਨਹੀਂ ਹੋਣਗੇ। ਕੀ ਇਮੇਜ ਦੇਣਾ ਚਾਹੁੰਦੇ ਆ? ਮਤਲਬ ਇਹਦੇ ਨਾਲ ਤੁਸੀਂ ਧਰਾਤਲ ਦੇ ਵਿੱਚ ਕਿੱਡੇ ਵੱਡੇ ਮਸਲੇ ਆ। ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ ਕਿਹੜਾ ਲੀਡਰ ਸਿਵਾਏ ਜਿਨ੍ਹਾਂ ਦੀ ਮਜਬੂਰੀ ਸੀ ਉਹ ਤਾਂ ਰਹੇ ਆ, ਹੋਰ ਲੋਕ ਆਏ ਆ, ਹੀਰੋ ਬਣ ਕੇ ਨਿਕਲੇ, ਲੋਕਾਂ ਦੇ ਦੁੱਖ ਸੁੱਖ ਚ ਰਹੇ ਆ। ਇਹ ਲੀਡਰ ਕਿੱਥੇ ਸੀਗੇ? ਪੰਜਾਬ ਦੇ ਮੁੱਦਿਆਂ ਤੇ ਕਦੀ ਸੰਵਾਦ ਕੀਤਾ? ਰਾਈਟ ਹੈਗਾ, ਜਿਹੜਾ ਕੋਈ ਐਮਐਲਏ ਰਿਹਾ, ਜਿਹੜਾ ਕੋਈ ਐਮਪੀ ਰਿਹਾ ਹੈ, ਜਿਹੜਾ ਕੋਈ ਮੰਤਰੀ ਰਿਹਾ ਹੈ, ਰਿਸੋਰਸਸ ਇਹ ਨਹੀਂ ਹੁੰਦਾ ਪੈਸਿਆਂ ਦੇ ਰਿਸੋਰਸਸ ਦਾ, ਹਿਊਮਨ ਰਿਸੋਰਸ ਵੀ ਹੁੰਦਾ ਵਾ। ਜੇ ਤੁਹਾਡਾ ਇੰਨਾ ਤੁਹਾਡੇ ਕੋਲ ਕੋਈ ਏਜੰਡਾ ਹੈਗਾ ਤੇ ਤੁਸੀਂ ਏਜੰਡਾ 67 ਦੀ ਇੱਕ ਇਲੈਕਸ਼ਨ ਆਪਾਂ ਸਭ ਨੂੰ ਪਤਾ ਹੋਵੇ, ਮੇਰੇ ਖਿਆਲ ਨਾਲ ਜਿੱਤੀ ਸੀ ਸੋਂਧੀ ਸਾਹਿਬ ਨੇ ਉੱਥੋਂ ਦਿੱਲੀ ਦੇ ਵਿੱਚ। ਉਹਨਾਂ ਨੇ ਸਾਈਕਲ ਦੇ ਉੱਤੇ ਹੀ ਆਪਣਾ ਏਜੰਡਾ ਬਣਾ ਕੇ ਜਨਸੰਘ ਨੇ ਜਿਹੜੀ ਸੀ ਨਵੀਂ ਦਿੱਲੀ ਵਾਲੀ ਜਿਹੜੀ ਸੀ ਉਹ ਸੀਟ ਜਿੱਤ ਲਈ ਸੀ। ਪਹਿਲੇ ਬਜ਼ੁਰਗ ਵੀ ਇਦਾਂ ਕਰਦੇ ਰਹੇ ਆ। ਪੁਆਇੰਟ ਇਹ ਹੈਗਾ ਕਿ ਕਿਸ ਮਾਹੌਲ 'ਚ ਅਸਲ 'ਚ ਇੱਕ ਰਾਜਨੀਤੀ ਇੱਕ ਕੰਫਰਟ ਬਣ ਗਈ ਕਿ ਜਦੋਂ ਕਿ ਰਾਜਨੀਤੀ ਇੱਕ ਬਹੁਤ ਸੀਰੀਅਸ ਇਸ਼ੂ ਆ। ਰਾਜਨੀਤੀ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਮੁੱਢਲਾ ਸਵਾਲ ਵਾ, ਪਰ ਇਹਨਾਂ ਲੋਕਾਂ ਲਈ ਰਾਜਨੀਤੀ ਇੱਕ ਐਸ਼ੋ ਆਰਾਮ ਦੀ ਜਿਹੜੀ ਇੱਕ ਸ਼ੈ ਬਣ ਗਈ ਕਿ ਇਹਦੇ ਨਾਲ ਠੀਕ ਆ ਗੱਲ ਉਹਦੇ ਵਿੱਚੋਂ, ਕਿਉਂਕਿ ਬਹੁਤ ਵੱਡਾ ਧੰਦਾ ਬਣ ਗਿਆ, ਬਹੁਤ ਵੱਡਾ ਬਿਜ਼ਨਸ ਬਣ ਗਿਆ। ਤੁਸੀਂ ਪਾਵਰ ਚੋਂ ਦੇਖੋ ਨਾ, ਜਿਹੜੇ ਕੱਲ ਉਦਾਂ ਤੁਰੇ ਫਿਰਦੇ, 3 ਸਾਲ ਪਹਿਲਾਂ ਬਾਅਦ ਚ ਉਦਾਂ ਤੁਰੇ ਫਿਰਨਾ, ਉਹ ਕਿਸ ਤਰੀਕੇ ਨਾਲ ਬਿਹੇਵ ਕਰਦੇ ਆ ਜਿਹੜੇ ਉਹਨਾਂ ਲੋਕਾਂ ਨੇ ਚੁਣਿਆ ਹੈ ਜਾਂ ਜਿਹੜੇ ਉਹਨਾਂ ਦੇ ਵਿਰੋਧੀ ਵੀ ਹੋ ਸਕਦੇ ਰਾਜਨੀਤਿਕ ਤੌਰ ਦੇ ਉੱਤੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਿਲਕੁਲ ਜਿਹੜਾ ਹੈਗਾ ਉਹਨਾਂ ਨੂੰ ਮਾਰਜਨਲਾਈਜ਼ ਕਰਨ ਦਾ, ਜਾਂ ਚਾਹੇ ਐਲੀਮੀਨੇਸ਼ਨ ਵਾਲਾ ਪਾਸਾ ਵੀ ਉਹਦੇ ਵਿੱਚ ਚੱਲੀ ਜਾਂਦਾ ਹੈ। ਲੰਮੇ ਸਮੇਂ ਤੱਕ ਤੁਸੀਂ ਡਿਸਪੀਅਰ ਰਹਿਣਾ, ਜਿਹੜਾ ਸਰਦਾਰ ਸਾਹਿਬ ਨੇ ਕਿਹਾ ਵਾ, ਇਹ ਫੁੱਲ ਟਾਈਮ ਜੌਬ ਆ। ਰਾਜਨੀਤੀ ਦੇ ਵਿੱਚ ਦਿਨ ਰਾਤ ਸੌਣ ਵਾਲਾ ਕੰਮ ਨਹੀਂ ਹੈਗਾ। ਔਰ ਪੰਜਾਬ ਨੂੰ ਉਹ ਰਾਜਨੀਤੀਵਾਨ ਚਾਹੀਦੇ ਆ ਜਿਹਨਾਂ ਨੂੰ ਦਿਨੇ ਤੇ ਨੀਂਦ ਆਉਂਦੀ ਨਹੀਂ, ਰਾਤ ਨੂੰ ਨੀਂਦ ਨਾ ਆਵੇ, ਉਹ ਉੱਪਰ ਵਾਇਆ ਉੱਠੇ, ਉਹ ਲੋਕਾਂ 'ਚ ਜਾਵੇ, ਉਹਨਾਂ ਨਾਲ ਗੱਲ ਕਰੇ, ਉਹਨਾਂ ਦੇ ਵਿੱਚ ਬੈਠੇ। ਕੋਈ ਰਹਿ ਗਿਆ ਇਸ ਕਿਸਮ ਦਾ ਬੰਦਾ? ਜਿਹੜੇ ਕੱਲ ਤੱਕ ਤੁਸੀਂ ਦੇਖੋ ਹੁਣ 7-700 8-800 ਜਿਹੜੇ ਕੀ ਕਹਿੰਦੇ ਸੀਗੇ, ਹੁਣ ਆਪਾਂ ਦੂਰ ਨਾ ਜਾਈਏ, ਤੁਹਾਡੇ ਕੋਲ ਰਿਕਾਰਡ ਰਹਿ ਜਾਂਦਾ, ਹਰ ਬੰਦੇ ਕੋਲ ਰਿਕਾਰਡ ਰਹਿ ਜਾਂਦਾ, 3 ਸਾਲ ਪੁਰਾਣਾ 4 ਸਾਲ ਪੁਰਾਣਾ ਰਿਕਾਰਡ ਰੱਖ ਲਓ। ਜਦੋਂ ਪਾਵਰ 'ਚ ਆ ਜਾਂਦੇ ਕਿਸ ਤਰੀਕੇ ਨਾਲ ਬਿਹੇਵ ਕਰਦੇ ਆ। congress ਵੀ ਇਹੀ ਸਿਸਟਮ ਹੋਇਆ। ਲੋਕਾਂ ਦੀ ਦਿਨੋਂ ਦਿਨ ਲੋਕੀ ਐਜੀਟੇਟ ਹੋ ਰਹੇ ਆ, ਦਿਨੋਂ ਦਿਨ ਲੋਕਾਂ ਨੂੰ ਗੁੱਸਾ ਆ ਰਿਹਾ, ਪਰ ਸਮੱਸਿਆ ਲੋਕਾਂ ਦੀ ਹੈਗੀ ਆ, ਗੁੱਸਾ ਕੱਢਣ ਕਿਹਦੇ ਉੱਤੇ? ਕਿ ਕੋਈ ਵੀ ਸਾਡਾ ਬਹੁਤ ਅਨਫੋਰਚੂਨੇਟ ਹੈ ਪੰਜਾਬ ਦੇ ਵਿੱਚ ਹਰ ਪਾਸੇ ਵੱਲੋਂ। ਤੁਸੀਂ, ਮੈਂ ਬਹੁਤ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਪੰਜਾਬ ਬਹੁਤ ਥੱਲੇ ਜਾ ਰਿਹਾ ਦੂਸਰੀਆਂ ਸਟੇਟਾਂ ਦੇ ਬਨਿਸਬਤ।
ਦੂਸਰੀ ਸਟੇਟ ਹਰਿਆਣੇ ਦੀ ਤਾਂ ਗੱਲ ਛੱਡ ਦਈਏ ਆਪਾਂ, ਹੋਰ ਕੋਈ ਹੋਰ ਸਟੇਟ ਦੇਖ ਲਓ ਤੁਸੀਂ, ਜਿਹੜੀਆਂ ਬਿਮਾਰੂ ਸਟੇਟ ਵੀ ਸੀਗੀਆਂ, ਰਾਜਸਥਾਨ ਵਰਗੀ ਸਟੇਟ ਸੀ, ਉੜੀਸਾ ਸਟੇਟ ਸੀਗੀ, ਮੱਧਿਆ ਪ੍ਰਦੇਸ਼ ਸੀ, ਤੁਸੀਂ ਯੂਪੀ 'ਚ ਜਾ ਕੇ ਦੇਖ ਲਓ, ਬਿਹਾਰ ਦੇ ਵਿੱਚ ਫੰਕਸ਼ਨਲ ਆ, ਠੀਕ ਆ, ਉਹਨਾਂ ਦੀਆਂ ਅਸੀਂ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਦੇ, ਪਰ ਅਸੀਂ ਕਿੱਥੇ ਸੀਗੇ? ਇਸ ਕਰਕੇ ਜਿਹੜਾ ਰਾਜਨੀਤੀਵਾਨ ਆ, ਜਿਹੜਾ ਖਾਸ ਕਰਕੇ ਜਿਹੜਾ ਸੀਰੀਅਸ ਆਪਣੇ ਆਪ ਨੂੰ ਬਿਲਡ ਕਰਨਾ ਚਾਹੁੰਦਾ, ਵਿਅਕਤੀ ਨਾਲੋਂ ਅਸੀਂ ਏਜੰਡਾ ਭੁੱਲ ਗਏ, ਅਸੀਂ ਵਿਅਕਤੀ ਦੇ ਉੱਤੇ ਹੋ ਗਏ। ਜਿੱਦਾਂ ਇਹਨਾਂ ਕਿਹਾ ਕਿ ਪੰਜਾਬ ਦਾ ਕੈਪਟਨ, ਕੋਈ ਪੰਜਾਬ ਦਾ ਕੈਪਟਨ ਬਣ ਕੇ ਤਾਂ ਦਿਖਾਵੇ। ਕੋਈ ਪੰਜਾਬ ਦਾ ਪ੍ਰਤਾਪ ਸਿੰਘ ਕੈਰੋਂ ਨੂੰ ਕਿਉਂ ਲੋਕੀ ਯਾਦ ਕਰਦੇ? ਉਹ ਪੰਜਾਬ ਦਾ ਕੈਪਟਨ ਬਣਿਆ ਸੀ, ਭਾਵੇਂ 8 ਸਾਲ ਜਾਂ ਕੰਟਰੋਵਰਸੀਜ਼ ਹੈਗੀ ਸੀਗੀ, ਪਰ ਉਹਨੂੰ ਜਾਣਦੇ ਲੋਕ ਉਸ ਤਰੀਕੇ ਨੂੰ। 10 ਮਹੀਨੇ ਰਹੇ ਸੀ ਲਛਮਣ ਸਿੰਘ ਉਹਨਾਂ ਨੂੰ ਜਾਣਦੇ ਲੋਕੀ ਇਸ ਤਰੀਕੇ ਦੇ ਨਾਲ ਵੀ ਉਹਨਾਂ ਨੇ ਕੁਛ ਨਾ ਕੁਛ ਕੀਤਾ ਸੀ ਉਹਦੇ ਵਿੱਚੋਂ। ਕੋਈ ਟਵਿੱਟਰ ਤਾਂ ਨਹੀਂ ਸੀ ਹੁੰਦੀ ਉਸ ਸਮੇਂ 'ਚ। ਤੁਸੀਂ ਉਸ ਸਮੇਂ ਦਾ ਅੰਦਾਜ਼ਾ ਲਾਓ ਜਦੋਂ ਇਕੱਠਾ ਪੰਜਾਬ ਹੁੰਦਾ ਸੀ, ਸੜਕਾਂ ਨਹੀਂ ਸੀ ਹੁੰਦੀਆਂ। ਤੇ ਆਮ ਤੌਰ ਤੇ ਕਿਹਾ ਜਾਂਦਾ ਕਿ ਪੁਰਾਣੇ ਲੀਡਰ ਜਿਹੜੇ ਹੁੰਦੇ ਸੀ, ਦੇਵੀ ਲਾਲ ਸੀਗੇ, ਇਹ ਸੀ ਜਾਂ ਹੋਰ ਸੀ, ਕੈਰੋਂ ਸਾਹਿਬ, ਇਹਨਾਂ ਨੂੰ ਪਿੰਡਾਂ ਦੇ ਸਰਪੰਚਾਂ ਦਾ ਜਾਂ ਪਿੰਡਾਂ ਦੇ ਜਿਹੜੇ ਬੰਦੇ ਹੁੰਦੇ ਚੰਗੇ, ਸਾਰਿਆਂ ਦੇ ਨਾਂ ਚੇਤੇ ਹੁੰਦੇ ਸੀ। ਉਹਨਾਂ ਕੋਲ ਬੈਠਦੇ ਸੀਗੇ, ਉਹਨਾਂ ਕੋਲ ਫੀਡਬੈਕ ਲੈਂਦੇ ਸੀਗੇ। ਹੁਣ ਤੁਸੀਂ ਫੀਡਬੈਕ ਟਵਿੱਟਰ ਨਾਲ ਤੇ ਆਉਣੋਂ ਰਹੀ, ਜਾਂ ਫੀਡਬੈਕ ਜਿਹੜੀ ਹੈਗੀ ਆ ਤੁਸੀਂ ਇੱਕ ਸਾਰਾ ਨਾਲ ਹੋ ਜਾਣ, ਵੋਟ ਤਾਂ ਲੋਕਾਂ ਨੇ ਪਾਉਣੀ ਆ ਨਾ, ਤੁਸੀਂ ਇੱਕ ਕਿਹੜਾ ਇਮੇਜ ਦੇਣਾ ਚਾਹੁੰਦੇ ਹੋ? ਮੇਰਾ ਕਹਿਣ ਤੋਂ ਭਾਵ ਇਹ ਹੈਗਾ, ਇਹ ਬਹੁਤ ਅਨਫੋਰਚੂਨੇਟ ਆ ਔਰ ਇਹ ਪੰਜਾਬ ਦੇ ਵਿੱਚ ਹੋ ਰਿਹਾ, ਇਹ ਵਾਪਰ ਰਿਹਾ ਹੈ। ਕੋਈ ਮੁੱਦਿਆਂ ਦੀ ਗੱਲ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈਗੀ ਮੁੱਦਿਆਂ ਦੀ ਗੱਲ ਨਹੀਂ ਕਰਦੇ। congress ਪਿਛਲੇ ਸਮੇਂ ਤੋਂ ਕੀ ਕਰਦੀ ਹੈ? ਜੇ congress ਦਾ ਇਹੀ ਹਾਲ ਰਿਹਾ ਤੇ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਦਾ ਹਾਲ 2012 ਵਾਲਾ ਵੀ ਹੋ ਸਕਦਾ, ਜਿਸ ਕਿਸਮ ਦੇ ਵਿੱਚ congress ਦੀ ਖਾਨਾ ਜੰਗੀ ਇਸ ਵੇਲੇ ਹੈਗੀ ਆ। ਕੋਈ ਵੀ ਚਾਰ ਬੰਦੇ ਚਾਹੇ ਬੈਠ ਕੇ ਸਿਰ ਜੋੜ ਕੇ ਕੀ ਏਜੰਡਾ ਇਹਨਾਂ ਦਾ? ਔਰ ਦੂਸਰੀ ਗੱਲ ਇਹ ਹੈਗੀ ਆ ਕਿ ਜੋ ਨੈਸ਼ਨਲ ਏਜੰਡਾ ਹੈਗਾ, ਜੋ ਜਿਸ ਕਿਸਮ ਦੀ ਨੈਸ਼ਨਲ ਲੀਡਰਸ਼ਿਪ ਇਹਨਾਂ ਦੀ ਫਾਈਟ ਕਰਦੀ ਆ, ਇਹ ਤਾਂ ਬਿਲਕੁਲ ਦੂਸਰੀ ਡਾਇਰੈਕਸ਼ਨ ਜਾ ਰਹੇ ਆ। ਅਜੇ ਕਿ ਪੰਜਾਬ ਦੇ ਵਿੱਚ ਮਾਹੌਲ ਪੈਦਾ ਕਰਨਾ congress ਲਈ ਬਹੁਤ ਹੀ ਮਤਲਬ ਈਜ਼ੀ ਇਸ ਵੇਲੇ ਸਾਰੇ ਪਾਸੇ ਨੂੰ। ਸਾਰਥਕਤਾ ਹੈਗੀ ਆ, ਪਰ ਸਾਰਥਕਤਾ ਤਾਂ ਬਣੂਗੀ ਨਾ ਜੇ ਸਾਰੇ ਇਕੱਠੇ ਹੋਣਗੇ। ਜੇ ਤੁਸੀਂ ਆਪਾਂ ਜਿੱਦਾਂ ਕਿਹਾ ਵੀ ਹੁਣ ਹੀ ਸ਼ੁਰੂ ਹੋ ਗਿਆ ਵੀ ਇੱਕ ਟਵਿੱਟਰ ਆ ਗਿਆ, ਉਹਦਾ ਕੀ ਇਮੇਜ ਹੈਗਾ, ਨਹੀਂ ਇਮੇਜ ਹੈਗਾ, ਮੈਂਟਰ ਹੈ, ਇਹ ਮੈਂਟਰਿੰਗ ਦਾ ਪੰਜਾਬ ਦੇ ਲੋਕਾਂ ਨਾਲ ਕੀ ਸੰਬੰਧ ਆ? ਜਾਂ ਗਾਈਡ ਜਿਹੜੀ ਇਸ ਕਿਸਮ ਦੀ ਗਾਈਡ, ਪ੍ਰਿਯੰਕਾ ਗਾਂਧੀ ਸ਼ਾਇਦ ਪੰਜਾਬ ਦੇ ਇੰਚਾਰਜ ਨਹੀਂ ਹੈਗੇ। ਜਿਹੜਾ ਵਿਅਕਤੀ ਪੰਜਾਬ ਦਾ ਇੰਚਾਰਜ ਹੀ ਨਹੀਂ ਹੈ ਤੇ ਫਿਰ ਉਹ ਤਾਂ ਫਿਰ ਤੁਸੀਂ ਸਿੰਬੋਲਿਕਲੀ ਮੈਸੇਜ ਦੇਣਾ ਚਾਹੁੰਦੇ ਕਿ ਮੈਂ ਬਹੁਤ ਪਾਵਰਫੁਲ ਹਾਂ, ਮੇਰੀ ਬਹੁਤ ਪਹੁੰਚ ਆ, ਜਿੱਦਾਂ ਹੁੰਦਾ ਨਾ ਆਮ ਤੌਰ ਦੇ ਉੱਤੇ। ਔਰ ਖਾਸ ਕਰਕੇ ਜਿਹੜੀ ਫੋਟੋ ਵੱਡੇ ਬੰਦੇ ਨਾਲ ਲਵਾ ਲੈਣੀ, ਆਪਾਂ ਸਭ ਨੂੰ ਪਤਾ ਹੈ ਜਿਸ ਕਿਸਮ ਦੀ ਰਾਜਨੀਤੀ ਰਾਹੁਲ ਗਾਂਧੀ ਦੀ ਹੈ, ਜਿਸ ਕਿਸਮ ਦੇ ਸੀਰੀਅਸ ਲੋਕ ਉਹਨਾਂ ਦੇ ਨਾਲ ਕੰਮ ਕਰ ਰਹੇ ਆ, ਜਿਹੜੇ ਪਰਦਾ ਤਾਂ ਬਹੁਤ ਦੂਰ ਦੀ ਗੱਲ ਹੈ, ਨਾਂ ਤੱਕ ਨਹੀਂ ਤੁਸੀਂ ਜਾਣਦੇ, ਉਹ ਇੱਕ ਏਜੰਡੇ ਦੇ ਨਾਲ ਚੱਲ ਰਹੇ। ਇੱਕ ਪਾਸੇ ਤੁਹਾਡਾ ਆਹ ਪਾਸਾ ਚੱਲਣ ਡਿਆ, ਇਸ ਕਰਕੇ ਇਹੋ ਜਿਹੀ ਰਾਜਨੀਤੀ ਪੰਜਾਬ ਨੂੰ ਨਹੀਂ ਚਾਹੀਦੀ। ਪੰਜਾਬ ਦੀ ਰਾਜਨੀਤੀ ਚਾਹੀਦੀ ਹੈ, ਉਹ ਲੀਡਰ ਚਾਹੀਦੇ ਆ ਲੋਕਾਂ 'ਚ ਚਲੋ ਯਾਰ, ਕੁਛ ਨਹੀਂ ਲੋਕ ਤੁਹਾਨੂੰ ਕਹਿੰਦੇ। ਇਹਨਾਂ ਬਾਰੇ ਤਾਂ ਹੋਰ ਵੀ ਅੰਮ੍ਰਿਤਸਰ ਇਹਨਾਂ ਨੇ ਵੀ ਕਿਹਾ ਸੀ ਵੀ ਜਿੰਨਾ ਚਿਰ ਮੈਂ ਰਹੂੰਗਾ ਮੈਂ ਅੰਮ੍ਰਿਤਸਰ ਹੀ ਰਹੂੰਗਾ, ਘਰ ਬਣਾਊਂਗਾ। ਪਿਛਲੇ ਸਮੇਂ 'ਚ ਲੋਕਾਂ ਨੇ ਸਵਾਲ ਖੜੇ ਕਰਤੇ ਵੀ ਪਤਾ ਨਹੀਂ ਕੀ ਹੈਗਾ ਸਾਰਾ। ਪੁਆਇੰਟ ਇਹ ਹੈਗਾ ਕਿ ਤੁਹਾਡੀ ਕ੍ਰੈਡੀਬਿਲਟੀ ਬਹੁਤ ਇੰਪੋਰਟੈਂਟ ਹੈ, ਤੁਹਾਡੀ ਲੈਜੀਟੀਮੇਸੀ ਬਹੁਤ ਇੰਪੋਰਟੈਂਟ ਆ, ਤੁਹਾਡੀਆਂ ਗੱਲਾਂ ਤੇ ਯਕੀਨ ਹੋਣਾ ਬਹੁਤ ਇੰਪੋਰਟੈਂਟ ਆ। ਯਕੀਨ ਹੋਣ ਵਾਸਤੇ ਤੁਸੀਂ ਲੋਕਾਂ ਦੇ ਨਾਲ ਚੱਲੋਗੇ ਤੇ ਯਕੀਨ ਹੋਊਗਾ। ਅੱਜ ਕੱਲ ਇਹੋ ਜਿਹੇ ਵਰਤਾਰੇ ਦੇ ਨਾਲ ਤੁਸੀਂ ਪੋਲੀਟੀਕਲੀ ਲੰਮਾ ਸਮਾਂ ਸਰਵਾਈਵ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।